ਬਹੁਤ ਸਾਰੇ ਲੋਕਾਂ ਦੇ ਵੱਲੋਂ ਸਾਨੂੰ ਇਹ ਸਵਾਲ ਪੁੱਛਿਆ ਜਾ ਰਿਹਾ ਸੀ ਕਿ ਵੋਟਾਂ ਤਾਂ ਪੈ ਗਈਆਂ, ਪਰ ਫਰੀਦਕੋਟ ਲੋਕ ਸਭਾ ਹਲਕੇ ਤੋਂ ਕੀ ਸੱਚਮੁੱਚ ਹੀ ਭਾਈ ਸਰਬਜੀਤ ਸਿੰਘ ਖਾਲਸਾ ਜਿੱਤ ਸਕਦੇ ਨੇ? ਇੰਦਰਾ ਗਾਂਧੀ ਨੂੰ ਮਾਰਨ ਵਾਲੇ ਬੇਅੰਤ ਸਿੰਘ ਦੇ ਪੁੱਤਰ ਨੇ ਸਰਬਜੀਤ ਸਿੰਘ ਖਾਲਸਾ, ਉਹ ਫਰੀਦਕੋਟ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ, ਆਜ਼ਾਦ ਤੌਰ ਤੇ ਉਮੀਦਵਾਰ ਨੇ। ਉਹਨਾਂ ਦਾ ਗੰਨਾ ਕਿਸਾਨ ਚੋਣ ਨਿਸ਼ਾਨ ਸੀ। ਬਹੁਤ ਸਾਰੇ ਲੋਕਾਂ ਨੇ ਪੁੱਛਿਆ, ਅਸੀਂ ਸਰਵੇ ਕੀਤਾ, ਜ਼ਮੀਨੀ ਪੱਧਰ ਤੇ ਗਈ ਹੈ ਦਾ ਪੰਜਾਬ ਟੀਵੀ ਦੀ ਟੀਮ, ਅਸੀਂ ਖੁਦ ਪਹੁੰਚੇ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ, ਜਿਸ ਤੋਂ ਬਾਅਦ ਅਸੀਂ ਤੁਹਾਨੂੰ ਇਹ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਫਰੀਦਕੋਟ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਬਹੁਤ ਅੱਗੇ ਚੱਲ ਰਹੀ ਹੈ। ਕਰਮਜੀਤ ਅਨਮੋਲ ਨੂੰ ਉਮੀਦਵਾਰ ਬਣਾਇਆ ਏ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਦੇ ਉਹ ਮਿੱਤਰ ਨੇ। ਸਰਬਜੀਤ ਸਿੰਘ ਖਾਲਸਾ ਦੀ ਚਰਚਾ ਪੂਰੀ ਹੈ, ਪਰ ਓਨੀ ਨਹੀਂ ਹੈ ਜਿੰਨੀ ਸੋਸ਼ਲ ਮੀਡੀਆ ਤੇ ਹੈ। ਭਾਈ ਸਰਬਜੀਤ ਸਿੰਘ ਖਾਲਸਾ ਦੇ ਸਮਰਥਕਾਂ ਨੂੰ ਇਹ ਗੱਲ ਸੁਣਨ ਨੂੰ ਚੰਗੀ ਨਹੀਂ ਲੱਗੇਗੀ, ਪਰ ਜੋ ਜ਼ਮੀਨੀ ਹਕੀਕਤ ਹੈ ਉਸ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ ਜ਼ਮੀਨੀ ਪੱਧਰ ਤੇ ਭਾਈ ਸਰਬਜੀਤ ਸਿੰਘ ਖਾਲਸਾ ਦਾ ਇੰਨਾ ਬੋਲਬਾਲਾ ਨਹੀਂ ਹੈ, ਨਾ ਹੀ ਪਿੰਡਾਂ ਦੇ ਵਿੱਚ ਨਾ ਹੀ ਸ਼ਹਿਰਾਂ ਦੇ ਵਿੱਚ, ਕਿ ਉਹ ਜਿੱਤ ਦਰਜ ਕਰ ਸਕਣ। ਜਿੱਤਣ ਦੇ ਮਾਮਲੇ ਦੇ ਵਿੱਚ ਸਭ ਤੋਂ ਅੱਗੇ ਕਰਮਜੀਤ ਅਨਮੋਲ ਹਨ, ਜੋ ਸਾਡਾ ਸਰਵੇਖਣ ਜ਼ਮੀਨੀ ਪੱਧਰ ਦਾ ਦੱਸਦਾ ਹੈ। ਇਸ ਦੇ ਪਿੱਛੇ ਕਾਰਨ ਕੀ ਨੇ? ਕਾਰਨ ਸਭ ਤੋਂ ਵੱਡਾ ਇਹ ਹੈ, ਭਾਈ ਸਰਬਜੀਤ ਸਿੰਘ ਖਾਲਸਾ ਦੇ ਜਿੱਤ ਦੇ ਰੇਸ ਦੇ ਵਿੱਚ ਨਾ ਹੋਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ, ਉਹ ਆਜ਼ਾਦ ਉਮੀਦਵਾਰ ਨੇ। ਆਜ਼ਾਦ ਉਮੀਦਵਾਰਾਂ ਲਈ ਸਭ ਤੋਂ ਵੱਡੀ ਮੁਸ਼ਕਲ ਇਹ ਆਉਂਦੀ ਹੈ, ਪਹਿਲੀ ਗੱਲ ਦੱਸਣਾ ਲੋਕਾਂ ਨੂੰ, ਸਾਰੇ ਹਲਕੇ ਦੇ ਲੋਕਾਂ ਨੂੰ ਇਹ ਦੱਸਣਾ ਕਿ ਮੈਂ ਚੋਣ ਲੜ ਰਿਹਾ ਹਾਂ। ਆਜ਼ਾਦ ਉਮੀਦਵਾਰਾਂ ਨੂੰ ਪਹਿਲੀ ਮੁਸ਼ਕਲ ਤਾਂ ਇਹ ਆਉਂਦੀ ਹੈ, ਦੱਸਣਾ ਪੈਂਦਾ ਹੈ, ਕਿਉਂਕਿ ਪਾਰਟੀਆਂ ਦਾ ਪੱਕਾ ਲੋਕਾਂ ਨੂੰ ਪਤਾ ਹੁੰਦਾ ਕਿ ਕੋਈ ਨਾ ਕੋਈ ਬੰਦਾ ਤਾਂ ਇਹਨਾਂ ਦਾ ਖੜਾ ਹੀ ਹੋਏਗਾ, ਬਸ ਚੋਣ ਨਿਸ਼ਾਨ ਤੇ ਵੋਟ ਜਾ ਕੇ ਪਾ ਦੇਣੀ ਹੈ। ਪਰ ਆਜ਼ਾਦ ਉਮੀਦਵਾਰ ਨੂੰ ਆਪ ਦੱਸਣਾ ਪੈਂਦਾ ਜਾ ਜਾ ਕੇ ਕਿ ਮੈਂ ਚੋਣ ਲੜ ਰਿਹਾ, ਮੈਂ ਕੌਣ ਹਾਂ, ਮੈਂ ਕਿਉਂ ਚੋਣ ਲੜ ਰਿਹਾ ਅਤੇ ਮੈਨੂੰ ਕਿਉਂ ਵੋਟ ਪਾਈ ਜਾਵੇ। ਪਹਿਲੀ ਗੱਲ, ਪਹਿਲਾ ਨੁਕਸਾਨ ਆਜ਼ਾਦ ਉਮੀਦਵਾਰਾਂ ਨੂੰ ਇਹ ਹੁੰਦਾ ਹੈ, ਜੋ ਕਿ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੀ ਹੋਇਆ ਫਰੀਦਕੋਟ ਦੇ ਹਲਕੇ ਦੇ ਵਿੱਚ। ਦੂਜਾ, ਚੋਣ ਨਿਸ਼ਾਨ। ਪੋਲੀਟੀਕਲ ਪਾਰਟੀਆਂ ਜਿਹੜੀਆਂ ਐਸਟੈਬਲਿਸ਼ ਨੇ ਪਹਿਲਾਂ ਹੀ, ਉਹਨਾਂ ਦੇ ਚੋਣ ਨਿਸ਼ਾਨ ਸਾਰਿਆਂ ਨੂੰ ਪਤਾ, ਕਮਲ ਦਾ ਫੁੱਲ, ਪੰਜਾ, ਝਾੜੂ, ਸਾਰਿਆਂ ਨੂੰ ਪਤਾ ਏ। ਪਰ ਜਿਹੜਾ ਆਜ਼ਾਦ ਉਮੀਦਵਾਰ ਹੁੰਦਾ ਉਸ ਨੂੰ ਚੋਣਾਂ ਤੋਂ ਪਹਿਲਾਂ ਇੱਕ ਚੋਣ ਨਿਸ਼ਾਨ ਮਿਲਦਾ, ਲੋਕਾਂ ਤੱਕ ਉਹ ਪਹੁੰਚਾਉਣਾ ਹੀ ਬੜਾ ਮੁਸ਼ਕਲ ਹੋ ਜਾਂਦਾ। 16-17 ਲੱਖ ਵੋਟਰ ਹੁੰਦਾ ਐਮਪੀ ਦੀ ਸੀਟ ਤੇ, ਲੋਕ ਸਭਾ ਦੀ ਸੀਟ ਤੇ, ਅਤੇ ਸਾਰਿਆਂ ਤੱਕ ਉਹ ਚੋਣ ਨਿਸ਼ਾਨ ਪਹੁੰਚਾਉਣਾ ਹੀ ਬੜਾ ਮੁਸ਼ਕਲ ਹੋ ਜਾਂਦਾ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ। ਹੁਣ ਜਦੋਂ ਅਸੀਂ ਗਏ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ, ਕਈਆਂ ਨੇ ਆਖਿਆ ਕਿ ਅਸੀਂ ਜਿਹੜਾ ਸਰਬਜੀਤ ਸਿੰਘ ਹੈ ਉਸ ਨੂੰ ਵੋਟਾਂ ਪਾਉਣੀਆਂ, ਚੋਣ ਨਿਸ਼ਾਨ ਨਹੀਂ ਸੀ ਪਤਾ। ਕਈਆਂ ਨੇ ਆਖਿਆ ਅਸੀਂ ਗੰਨੇ ਨੂੰ ਵੋਟਾਂ ਪਾਉਣੀਆਂ, ਨਾਮ ਨਹੀਂ ਸੀ ਪਤਾ।
ਸਰਬਜੀਤ ਸਿੰਘ ਖਾਲਸਾ, ਅਸੀਂ ਆਪ ਉਹਨਾਂ ਤੋਂ ਪੁੱਛਿਆ ਇਹ ਨਾਮ, ਉਹਨਾਂ ਨੇ ਆਖਿਆ ਹਾਂ ਅਸੀਂ ਖਾਲਸੇ ਨੂੰ ਵੋਟਾਂ ਪਾਉਣੀਆਂ। ਨਾਮ ਨਹੀਂ ਪਤਾ ਸੀ ਸਰਬਜੀਤ ਸਿੰਘ, ਫਿਰ ਚੋਣ ਨਿਸ਼ਾਨ ਨਹੀਂ ਪਤਾ ਸੀ, ਕੋਈ ਗੰਨਾ ਆਖੀ ਜਾਵੇ, ਕੋਈ ਕਿਸਾਨ ਆਖੀ ਜਾਵੇ, ਜਦ ਕਿ ਗੰਨਾ ਕਿਸਾਨ ਚੋਣ ਨਿਸ਼ਾਨ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਦਾ ਸੀ। ਇਹ ਤਾਂ ਹੋ ਗਈ ਸਰਬਜੀਤ ਸਿੰਘ ਖਾਲਸਾ ਦੇ ਜਿਹੜੇ ਖਿਲਾਫ ਗਏ ਗੱਲਾਂ, ਜਿਹੜੀਆਂ ਖਿਲਾਫ ਗਈਆਂ, ਜਿਹੜੀ ਕਿ ਉਹਨਾਂ ਦੀ ਜਿੱਤਣ ਦੀ ਹਵਾ ਨਹੀਂ ਬਣ ਸਕੀ ਹੈ। ਹਾਲ ਦੀ ਘੜੀ ਨਤੀਜੇ ਕੀ ਹੋਣਗੇ ਕੁਝ ਨਹੀਂ ਆਖਿਆ ਜਾ ਸਕਦਾ, ਪਰ ਜੋ ਸਾਡਾ ਸਰਵੇਖਣ ਹੈ ਉਸ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਪੁੱਛਿਆ ਕਿ ਜ਼ਮੀਨੀ ਹਕੀਕਤ ਵੀ ਦੱਸੋ, ਕਿਉਂਕਿ ਸੋਸ਼ਲ ਮੀਡੀਆ ਤੇ ਲੋਕ ਬੈਠੇ ਨੇ, ਹਵਾ ਬਹੁਤ ਬਣ ਜਾਂਦੀ ਹੈ, ਕਦੀ ਕਿਸੇ ਦੀ ਕਦੀ ਕਿਸੇ ਦੀ। ਜ਼ਮੀਨੀ ਪੱਧਰ ਤੇ ਕਈ ਵਾਰ ਅਜਿਹੀ ਹਵਾ ਨਹੀਂ ਹੁੰਦੀ। ਅੰਮ੍ਰਿਤਪਾਲ ਸਿੰਘ ਦੀ ਉਹੋ ਜਿਹੀ ਹਵਾ ਹੈਗੀ ਸੀ, ਪਰ ਸਰਬਜੀਤ ਸਿੰਘ ਖਾਲਸਾ ਦੀ ਨਹੀਂ ਸੀ। ਕਰਮਜੀਤ ਅਨਮੋਲ ਦੇ ਪੱਖ ਦੇ ਵਿੱਚ ਕੀ ਗਿਆ? ਪਹਿਲੀ ਗੱਲ ਝਾੜੂ, ਦੂਜੀ ਗੱਲ ਭਗਵੰਤ ਮਾਨ, ਤੀਜੀ ਗੱਲ ਉਹ ਆਪ ਕਲਾਕਾਰ, ਚੌਥੀ ਗੱਲ ਸਾਰੇ ਜਾਣਦੇ ਨੇ, ਪੰਜਵੀਂ ਗੱਲ ਕਲਾਕਾਰ ਆ ਗਏ ਸਾਰੇ। ਇਸ ਤੋਂ ਇਲਾਵਾ ਮੁਫਤ ਬਿਜਲੀ, ਮੁਫਤ ਬਿਜਲੀ ਤਾਂ ਫਰੀਦਕੋਟ ਦੇ ਲੋਕਾਂ ਨੂੰ ਇੰਨੀ ਪਸੰਦ ਆਈ, ਉਹ ਆਖਦੇ ਨੇ ਨਾ ਵੋਟ ਪਾਈ ਝਾੜੂ ਨੂੰ ਤਾਂ ਦਗਾ ਹੋ ਜਾਣਾ ਹੈ, ਅਸੀਂ ਤਾਂ ਧੋਖੇਬਾਜ਼ ਹੋਵਾਂਗੇ ਜੇਕਰ ਮੁਫਤ ਬਿਜਲੀ ਲੈ ਕੇ ਵੀ ਝਾੜੂ ਨੂੰ ਵੋਟ ਨਹੀਂ ਪਾਵਾਂਗੇ। ਬਹੁਤ ਫੇਵਰ ਦੇ ਵਿੱਚ, ਪੱਖ ਦੇ ਵਿੱਚ ਗਿਆ ਕਰਮਜੀਤ ਅਨਮੋਲ ਦੇ। ਇਹ ਗੱਲ ਕਿੱਥੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਾ ਜਾ ਕੇ ਦੱਸਣਾ ਪੈਣਾ ਸੀ ਮੈਂ ਕੌਣ ਆ, ਮੈਂ ਕਿਉਂ ਚੋਣ ਲੜ ਰਿਹਾ, ਮੇਰਾ ਚੋਣ ਨਿਸ਼ਾਨ ਕੀ ਹੈ, ਮੇਰਾ ਨਾਮ ਕੀ ਹੈ। ਉਧਰ ਕਰਮਜੀਤ ਅਨਮੋਲ ਝਾੜੂ ਚੋਣ ਨਿਸ਼ਾਨ ਹੈ, ਆਮ ਆਦਮੀ ਪਾਰਟੀ ਹੈ, ਕਰਮਜੀਤ ਅਨਮੋਲ ਆਪ ਕਲਾਕਾਰ ਹੈ, ਪ੍ਰਚਾਰ ਕਰਨ ਲਈ ਵੀ ਕਲਾਕਾਰ ਆਏ। ਭਾਈ ਸਰਬਜੀਤ ਸਿੰਘ ਖਾਲਸਾ ਲਈ ਉਸ ਤਰੀਕੇ ਦੇ ਚੋਣ ਪ੍ਰਚਾਰ ਕਰਨ ਲਈ ਵੀ ਲੋਕ ਨਹੀਂ ਆਏ ਜਿਹੜੇ ਮਸ਼ਹੂਰ ਹੋਣ। ਉਧਰ ਦੇਵ ਖਰੋੜ, ਬਿੰਨੂ ਢਿੱਲੋਂ, ਗਿੱਪੀ ਗਰੇਵਾਲ, ਜਿੰਨੇ ਵੀ ਲੋਕਾਂ ਦੇ ਵਿੱਚ ਮਸ਼ਹੂਰ ਕਲਾਕਾਰ ਨੇ, BN Sharma, Gurpreet ਘੁੱਗੀ, ਸਾਰੇ ਹੀ ਪਹੁੰਚ ਗਏ ਅਤੇ ਲੋਕਾਂ ਦੇ ਦਿਮਾਗਾਂ ਦਿਲਾਂ ਤੇ ਅਸਰ ਹੁੰਦਾ ਜਦੋਂ ਕੋਈ ਮਸ਼ਹੂਰ ਬੰਦਾ ਆਖਦਾ ਇਸ ਨੂੰ ਵੋਟ ਪਾਓ, ਬੜਾ ਵਧੀਆ ਬੰਦਾ ਹੈ, ਲੋਕ ਮੰਨ ਲੈਂਦੇ ਨੇ। ਮੰਨੋ ਨਾ ਮੰਨੋ, ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਅਜੇ ਵੀ ਟੇਕ ਲਾ ਕੇ ਬੈਠੇ ਹੁੰਦੇ ਨੇ ਕਿ ਸਾਨੂੰ ਕੋਈ ਦੱਸੇ ਚੰਗਾ ਉਮੀਦਵਾਰ ਕਿਹੜਾ ਹੈ, ਅਸੀਂ ਉਸ ਨੂੰ ਵੋਟ ਪਾਈਏ। ਜਦੋਂ ਕਲਾਕਾਰ ਆਖ ਦਿੰਦੇ ਲੋਕਾਂ ਦੇ ਦਿਮਾਗਾਂ ਤੇ ਅਸਰ ਹੁੰਦਾ। ਕਰਮਜੀਤ ਅਨਮੋਲ ਫਰੀਦਕੋਟ ਤੋਂ ਵੱਡੀ ਜਿੱਤ ਦੇ ਦਾਅਵੇਦਾਰ ਨੇ, ਉਹਨਾਂ ਦੇ ਨੇੜੇ ਤੇੜੇ ਵੀ ਕੋਈ ਨਜ਼ਰ ਨਹੀਂ ਆ ਰਿਹਾ। ਹੰਸਰਾਜ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਗਿਆ। ਅਮਰਜੀਤ ਕੌਰ ਸਾਹੋ ਕੇ ਕਾਂਗਰਸ ਪਾਰਟੀ ਦੇ ਵੱਲੋਂ ਸਨ, ਕੋਈ ਖਾਸ ਲੋਕ ਉਹਨਾਂ ਨੂੰ ਨਹੀਂ ਜਾਣਦੇ, ਹਾਲਾਂਕਿ ਮੁਕਾਬਲਾ ਕਾਂਗਰਸ ਦੇ ਨਾਲ ਹੀ ਮੰਨਿਆ ਜਾ ਰਿਹਾ ਹੈ। ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਰਾਜਵਿੰਦਰ ਸਿੰਘ ਧਰਮਕੋਟ ਇੱਕ ਇਲਾਕੇ ਦੇ ਵਿੱਚ, ਮੋਗਾ ਏਰੀਆ ਦੇ ਵਿੱਚ, ਧਰਮਕੋਟ ਏਰੀਆ ਦੇ ਵਿੱਚ ਤਾਂ ਉਹਨਾਂ ਦਾ ਦਬਦਬਾ ਹੈ, ਪਰ ਬਾਕੀ ਹਲਕਿਆਂ ਦੇ ਵਿੱਚ ਉਹਨਾਂ ਦਾ ਦਬਦਬਾ ਨਹੀਂ। ਕਹਿਣ ਦਾ ਮਤਲਬ ਇਹ ਹੈ ਕਰਮਜੀਤ ਅਨਮੋਲ ਬਹੁਤ ਵੱਡੀ ਲੀਡ ਦੇ ਨਾਲ ਫਰੀਦਕੋਟ ਤੋਂ ਜਿੱਤ ਸਕਦੇ ਨੇ। ਭਾਈ ਸਰਬਜੀਤ ਸਿੰਘ ਖਾਲਸਾ ਸਾਡੇ ਜ਼ਮੀਨੀ ਸਰਵੇਖਣ ਦੇ ਮੁਤਾਬਕ ਜਿੱਤ ਦੀ ਰੇਸ ਦੇ ਵਿੱਚ ਨਹੀਂ। ਇਹ ਗੱਲ ਕਿਸੇ ਨੂੰ ਪਸੰਦ ਆਵੇ ਜਾਂ ਨਾ ਆਵੇ, ਪਰ ਜੋ ਜ਼ਮੀਨੀ ਹਕੀਕਤ ਸੀ ਅਸੀਂ ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ, ਜੇਕਰ ਤੁਸੀਂ ਫਰੀਦਕੋਟ ਲੋਕ ਸਭਾ ਹਲਕੇ ਦੇ ਨਾਲ ਸੰਬੰਧ ਰੱਖਦੇ ਹੋ, ਤੁਹਾਨੂੰ ਕੀ ਲੱਗਦਾ ਏ ਕੌਣ ਜਿੱਤੇਗਾ? ਕਮੈਂਟ ਕਰਕੇ ਦੱਸੋ। ਹੋਰਨਾਂ ਹਲਕਿਆਂ ਦੇ ਬਾਰੇ ਵੀ ਅਸੀਂ ਤੁਹਾਨੂੰ ਇਸੇ ਤਰੀਕੇ ਨਾਲ ਹੀ ਜਾਣਕਾਰੀ ਦਿੰਦੇ ਰਹਾਂਗੇ।